ਫਿਰੋਜ਼ਪੁਰ ਅੰਦਰ ਗਰਮੀ ਅਤੇ ਲੋਡ ਦੇ ਚੱਲਦਿਆਂ ਬਿਜਲੀ ਦੀਆਂ ਤਾਰਾਂ ਨੂੰ ਅਚਾਨਕ ਭਿਆਨਕ ਅੱਗ ਜਿਹੜੀ ਹੈ ਉਹ ਲੱਗ ਗਈ ਹੈ। ਘਟਨਾ ਜਿਹੜੀ ਹੈ ਫਿਰੋਜ਼ਪੁਰ ਦੀ ਗੋਬਿੰਦ ਨਗਰੀ ਵਿਖੇ ਵਾਪਰੀ ਹੈ, ਜਿੱਥੇ ਬਿਜਲੀ ਦੀਆਂ ਤਾਰਾਂ ਨੂੰ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਜ਼ਿਆਦਾ ਸੀ ਕਿ ਨਾਲ ਲੱਗਦੇ ਘਰਾਂ ਵਿੱਚ ਵੀ ਭਾਰੀ ਨੁਕਸਾਨ ਜਿਹੜਾ ਉਹ ਹੋ ਸਕਦਾ ਸੀਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀ ਗੋਬਿੰਦ ਨਗਰੀ ਦੀਆਂ ਹਨ, ਜਿੱਥੇ ਲੋਡ ਅਤੇ ਗਰਮੀ ਦੇ ਚੱਲਦਿਆਂ ਬਿਜਲੀ ਦੀਆਂ ਤਾਰਾਂ ਨੂੰ ਅੱਗ ਜਿਹੜੀ ਆ ਉਹ ਲੱਗੀ ਹੋਈ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿੰਨੀ ਭਿਆਨਕ ਅੱਗ ਜਿਹੜੀ ਆ ਉਹ ਲੱਗੀ ਹੋਈ ਹੈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ ਫਾਇਰ ਬ੍ਰਿਗੇਡ ਨੂੰ ਜਿਹੜਾ ਫੋਨ ਕੀਤਾ ਤਾਂ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਵੱਲੋਂ ਅੱਗ ਤੇ ਕਾਬੂ ਜਿਹੜਾ ਉਹ ਪਾਇਆ ਗਿਆ। ਤਾਂ ਇਸ ਪੂਰੀ ਘਟਨਾ ਤੇ ਉੱਥੋਂ ਦੇ ਲੋਕਾਂ ਦਾ ਕੀ ਕੁਝ ਕਹਿਣਾ ਹੈ, ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਦਸ਼ਮੇਸ਼ ਨਗਰ। ਅੱਜ ਦੁਪਹਿਰ ਦੇ ਟਾਈਮ ਪਹਿਲਾਂ ਥੋੜੀ ਥੋੜੀ ਅੱਗ ਝੁਲਸ ਰਹੀ ਸੀ। ਉਸ ਵੇਲੇ ਮੈਂ ਫੋਨ ਕੀਤਾ ਜੇਈ ਨੂੰ, ਉਸ ਤੋਂ ਬਾਅਦ ਐਸਡੀਓ ਨੂੰ ਫੋਨ ਕੀਤਾ, ਕੋਈ ਸੁਣਵਾਈ ਨਹੀਂ। ਪਰ ਉਹ ਐਸਡੀਓ ਨੇ ਨਾਲ ਦੀ ਨਾਲ ਉੱਥੋਂ ਪਿੱਛੋਂ ਲਾਈਟ ਕਟਵਾਤੀ ਸੀ। ਫਿਰ ਜਦੋਂ ਅੱਗ ਬਹੁਤ ਜ਼ਿਆਦਾ ਫੈਲੀ ਤੇ ਮੈਂ ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ। ਫਾਇਰ ਬ੍ਰਿਗੇਡ ਵਿਦਇਨ 5 ਔਰ 10 ਮਿੰਟ ਦੇ ਵਿੱਚ ਵਿੱਚ ਇੱਥੇ ਆ ਗਈ ਔਰ ਉਹਨਾਂ ਨੇ ਅੱਗ ਨੂੰ ਕਾਬੂ ਪਾ ਲਿਆ। ਬਹੁਤ ਨੁਕਸਾਨ ਹੋਣਾ ਸੀ ਜਿਹੜਾ ਕਿ ਬਹੁਤ ਬਚਿਆ, ਕਿਉਂਕਿ ਨਾਲ ਨਾਲ ਘਰ ਹੈ, ਬੋਰਡ ਲੱਗੇ ਹੋਏ ਆ ਦੁਕਾਨਾਂ ਦੇ, ਸਾਰਿਆਂ ਨੂੰ ਅੱਗ ਇਸ ਤਰ੍ਹਾਂ ਫੈਲ ਜਾਣੀ ਸੀ, ਜਿਹਦੇ ਨਾਲ ਕਿ ਬਹੁਤ ਨੁਕਸਾਨ ਹੋਣਾ ਸੀ। ਪਰ ਹੁਣ ਬਹੁਤ ਬਚਤ ਹੈ। ਫਾਇਰ ਬ੍ਰਿਗੇਡ ਹਜੇ ਵੀ ਲੱਗੀ ਹੋਈ ਹੈ, ਵਿਚਾਰੇ ਹਜੇ ਵੀ ਲੱਗੇ ਹੋਏ ਆ ਵੀ ਠੰਡੀਆਂ ਤਾਰਾਂ ਹੋ ਜਾਣ।
ਸਰ, ਪਤਾ ਲੱਗਾ ਕਿਸ ਕਾਰਨ ਅੱਗ ਲੱਗੀ ਹੈ ਜੀ?
ਇਹ ਬਿਜਲੀ ਦਾ ਸ਼ਾਰਟ ਸਰਕਟ।
ਠੀਕ।
ਗਰਮੀ ਕਾਰਨ?
ਇੱਥੇ ਲੋਡ ਬਹੁਤ ਜ਼ਿਆਦਾ ਹੈ। ਨਵੇਂ ਨਵੇਂ ਇੱਥੇ ਚਾਰ ਪੰਜ ਰੈਸਟੋਰੈਂਟ ਬਣ ਗਏ ਹੈ। ਰੈਸਟੋਰੈਂਟ ਬਣਨ ਦਾ ਲੋਡ ਸਾਰਾ ਇਸੇ ਤਾਰ ਤੇ ਹੀ ਹੈ। ਜਦੋਂ ਕਿ ਅਸੀਂ ਇਹਨਾਂ ਨੂੰ ਬਿਜਲੀ ਵਾਲਿਆਂ ਨੂੰ ਬਹੁਤ ਵਾਰ ਕਹਿ ਚੁੱਕੇ ਹਾਂ ਵੀ ਤੁਸੀਂ ਇਹਨਾਂ ਦੇ ਟਰਾਂਸਫਾਰਮਰ ਅਲੱਗ ਲਗਾ ਦਿਓ, ਜਿਵੇਂ ਆਨੰਦ ਪੈਲਸ ਵਾਲਿਆਂ ਨੇ ਅਲੱਗ ਟਰਾਂਸਫਾਰਮਰ ਆਪਣਾ ਲਗਵਾਇਆ ਹੈ, ਇਸੇ ਤਰ੍ਹਾਂ ਇਹਨਾਂ ਦੇ ਟਰਾਂਸਫਾਰਮਰ ਅਲੱਗ ਲੱਗਣਾ ਚਾਹੀਦਾ ਹੈ ਤਾਂ ਕਿ ਰੈਜ਼ੀਡੈਂਸ ਜਿਹੜੇ ਵੀ ਘਰ ਹੈ ਸਾਡੇ, ਉਹਨਾਂ ਨੂੰ ਨੁਕਸਾਨ ਨਾ ਹੋਵੇ। ਹਰ ਦੂਜੇ ਦਿਨ ਕਦੀ ਲਾਈਟ ਵੱਧ ਜਾਂਦੀ ਹੈ, ਕਦੀ ਘਟ ਜਾਂਦੀ ਹੈ, ਕਦੀ ਕੋਈ ਨੁਕਸਾਨ ਹੋ ਜਾਂਦਾ, ਕਦੀ ਕੋਈ ਨੁਕਸਾਨ ਹੁੰਦਾ। ਇਹ ਡਿਊ ਟੂ ਇਹਨਾਂ ਦੇ ਜਿਹੜੀਆਂ ਦੁਕਾਨਾਂ ਉਹਨਾਂ ਕਰਕੇ ਹੀ ਹੈ। ਦੁਕਾਨਾਂ ਵਾਲਿਆਂ ਦਾ ਲੋਡ ਅਗਰ ਅਲੱਗ ਕਰ ਦੇਣਗੇ ਬਿਜਲੀ ਵਾਲੇ ਤੇ ਅਸੀਂ ਬਹੁਤ thanks ਗੁਜ਼ਾਰ ਹਾਂ ਇਹਨਾਂ ਦੇ। ਤੁਹਾਡੇ ਜ਼ਰੀਏ, ਤੁਹਾਡੇ ਪ੍ਰੈਸ ਦੇ ਜ਼ਰੀਏ ਮੈਂ ਇਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਹ ਜਿਹੜੇ ਲੋਡ ਹੈ ਇਹਨਾਂ ਨੂੰ ਡਿਵਾਈਡ ਕੀਤਾ ਜਾਏ।
ਠੀਕ।
Thank you.
ਅੱਜ ਕੀ ਨਾਮ ਆ ਤੁਹਾਡਾ ਤੇ ਕੀ ਘਟਨਾ ਜਿਹੜੀ ਇੱਥੇ ਵਾਪਰੀ?
ਮੈਂ ਗੁਰਵਿੰਦਰ ਸਿੰਘ ਫਾਇਰਮੈਨ ਆ ਜੀ। ਇੱਥੇ ਅੱਗ ਲੱਗੀ ਹੈ ਜੀ ਬਹੁਤ ਜ਼ਿਆਦਾ, ਸ਼ਾਰਟ ਸਰਕਟ ਹੋਇਆ ਤੇ ਸਾਨੂੰ ਮੌਕੇ ਤੇ ਫੋਨ ਆਇਆ ਤੇ ਮੌਕੇ ਤੇ ਗੱਡੀ ਵਜਾ ਕੇ ਅੱਗ ਬੁਝਾਈ ਆ। ਬਹੁਤ ਜ਼ਿਆਦਾ ਅੱਗ ਸੀ।
ਸਰ, ਕਿਹੜੀ ਜਗ੍ਹਾ ਹੈ, ਕਿਸ ਕਾਰਨ ਲੱਗੀ ਅੱਗ?
ਇਹ ਆਨੰਦ ਪੈਲਸ ਦੇ ਸਾਹਮਣੇ ਆ, ਖੰਭੇ ਨੂੰ ਲੱਗੀ ਆ। ਬਸ ਲੋਡ ਜ਼ਿਆਦਾ, ਏਸੀ ਉਸੀ ਜ਼ਿਆਦਾ ਲੋਕ ਛੱਡਦੇ ਆਉਂਦੇ ਕਰਕੇ ਥੋੜਾ ਜਿਹਾ ਹੋ ਗਿਆ ਸਿਸਟਮ। ਜਿੱਦਾਂ ਸਰਕਾਰ ਨੇ ਕਿਹਾ ਘੱਟ ਛੱਡੋ, 25 ਤੇ 24 ਤੇ ਛੱਡੋ, ਉਹ ਲੋਕ ਨਹੀਂ, ਅੱਜ ਕੱਲ ਸਾਰੇ 16 ਤੇ ਹੀ ਛੱਡਦੇ ਆ। ਇਸ ਕਾਰਨ ਕਰਕੇ ਹੀਟ ਹੋ ਗਈਆਂ ਤਾਰਾਂ ਤੇ ਉਹਦੇ ਕਰਕੇ ਬਹੁਤ ਤਗੜਾ ਸ਼ਾਰਟ ਸਰਕਟ ਹੋਇਆ, ਜ਼ਿਆਦਾ ਹੀ ਅੱਗ ਸੀ।
ਠੀਕ। ਹੁਣ ਅੱਗ ਤੇ ਕਾਬੂ ਪਾ ਲਿਆ?
ਟਾਈਮ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਪੂਰਾ।
ਠੀਕ।
ਭਾਜੀ, ਕੀ ਨਾਮ ਆ ਤੁਹਾਡਾ ਤੇ ਕੀ ਘਟਨਾ ਇੱਥੇ ਵਾਪਰੀ ਹੈ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਮੈਂ ਸਾਹਮਣੇ ਗਲੀ 'ਚ ਰਹਿੰਦਾ ਜੀ। ਮੈਲਟ ਹੋ ਗਈ ਯਕਦਮ, ਤਾਰਾਂ ਨੂੰ ਅੱਗ ਲੱਗ ਗਈ। ਗਰਮੀ ਬਹੁਤ ਜ਼ਿਆਦਾ ਸੀ ਅੱਜ, ਤਕਰੀਬਨ ਏਸੀ ਉਸੀ ਚੱਲਦੇ ਹੋਣੇ ਆ ਲੋਕਾਂ ਦੇ। ਤੇ ਇੱਥੇ ਆ ਨਿੱਕਾ ਟਰਾਂਸਫਾਰਮ ਸੀ ਨਵਾਬ ਵਾਲਿਆਂ ਦਾ, ਬਸ ਅੱਗ ਪੈ ਗਈ ਇੱਥੋਂ ਸਾਰੀ ਬਹੁਤ ਜ਼ਿਆਦਾ। ਮੁੜ ਕੇ ਮੌਕੇ ਸ਼ਰਮਾ ਜੀ ਹੈਗੇ ਆਪਣੇ, ਇਹਨਾਂ ਨੇ ਆਪਣੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਜੀ, ਇਹ ਆ ਕੇ ਹੁਣ ਇਹਨਾਂ ਨੇ ਮੌਕੇ ਤੇ ਬੁਝਾਈ ਅੱਗ।
ਕਿੰਨੀ ਕੁ ਅੱਗ ਸੀਗੀ ਜਿਹੜੀ?
ਕਾਫੀ ਬਹੁਤ ਜ਼ਿਆਦਾ ਇੱਥੇ ਭਾਂਬੜ ਮੱਚ ਪੂਰਾ ਘਰ ਵਾਲਿਆਂ ਨੂੰ ਵੀ ਖਤਰਾ ਸੀ, ਬਹੁਤ ਜ਼ਿਆਦਾ ਅੱਗ ਇੱਥੇ ਜੀਓ ਦਾ ਬਾਕਸ ਲੱਗਾ ਸੀ।
ਸ਼ਰਮਾ ਜੀ, ਪੂਰਾ ਪੂਰਾ ਖਤਰਾ ਸੀਗਾ। ਇੱਕ ਨਾ ਜੀਓ ਦਾ ਬਾਕਸ ਲੱਗਾ ਸੀ ਵੱਡਾ, ਫੈਲ ਗਈ ਜੀ।
ਉਹਦੇ ਕਰਕੇ ਬਸ ਬਾਕੀ ਨੁਕਸਾਨ ਹੋਰ ਹੋਣ ਬਾਕੀ ਬਾਕੀ ਬਿਜਲੀ ਤਾਂ ਸਾਰੀ ਬੰਦ ਹੋ ਗਈ ਹੈ, ਸਾਰੇ ਮੈਲਟ ਹੋ ਗਈ। ਇਧਰੋਂ ਵਿਖਾਓ ਤੁਸੀਂ ਸਾਹਮਣੇ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਫਾਇਰ ਬ੍ਰਿਗੇਡ ਨੇ।